ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਸ਼ਹਿਰ ਨੂਰਮਹਿਲ ਦੇ ਚੀਮਾ ਗੇਟ ਦੇ ਕੋਲ ਸਥਿਤ ਇੱਕ ਐਕਟੀਵਾ ਸਵਾਰ ਨੂੰ ਤੇਜ਼ਧਾਰ ਹਥਿਆਰਾਂ ਨਾਲ ਵੱਢਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਚਰਨਜੀਤ ਵਾਸੀ ਗੁਮਟਾਲੀ ਨੇ ਦੱਸਿਆ, ਮੇਰਾ ਲੜਕਾ ਵਰਿੰਦਰ ਕੁਮਾਰ, ਜੋ ਕਿ ਨੂਰਮਹਿਲ ਵਿੱਚ ਡਰਾਈਵਰੀ ਦਾ ਕੰਮ ਕਰਦਾ ਹੈ, ਉਹ ਨੂਰਮਹਿਲ ਨੂੰ ਆ ਰਿਹਾ ਸੀ ਤਾਂ ਚੀਮਾ ਗੇਟ ਦੇ ਕੋਲ ਵੀਹ ਤੋਂ ਪੱਚੀ ਅਣਪਛਾਤੇ ਲੋਕਾਂ ਨੇ ਉਸ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਅਣਪਛਾਤੇ ਲੋਕ ਉਸ ਨੂੰ ਮਰਿਆ ਸਮਝ ਕੇ ਉਸ ਨੂੰ ਉੱਥੇ ਹੀ ਛੱਡ ਕੇ ਫਰਾਰ ਹੋ ਗਏ। ਰਾਹਗੀਰਾਂ ਨੇ ਉਸ ਦੀ ਪਹਿਚਾਣ ਕਰਕੇ ਉਸ ਦੇ ਘਰ ਦੱਸਿਆ। ਵਰਿੰਦਰ ਕੁਮਾਰ ਦੇ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ। ਨੂਰਮਹਿਲ ਸਿਵਲ ਹਸਪਤਾਲ ਦੇ ਡਾਕਟਰਾਂ ਮੁੱਢਲੀ ਸਹਾਇਤਾ ਦੇਣ ਉਪਰੰਤ ਜ਼ਖਮੀ ਵਿਅਕਤੀ ਨੂੰ ਸਿਵਲ ਹਸਪਤਾਲ ਜਲੰਧਰ ਰੈਫਰ ਕਰ ਦਿੱਤਾ। ਜਾਂਚ ਅਧਿਕਾਰੀ ਸਬ ਇੰਸਪੈਕਟਰ ਜਸਵਿੰਦਰ ਸਿੰਘ ਨੇ ਮੌਕੇ ਤੇ ਪਹੁੰਚ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਿਨ ਦਿਹਾੜੇ ਇਹੋ ਜਿਹੀ ਵਾਰਦਾਤਾਂ ਕਿਤੇ ਨਾ ਕਿਤੇ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਤੇ ਇੱਕ ਸਵਾਲੀਆ ਨਿਸ਼ਾਨ ਜ਼ਰੂਰ ਦਰਸਾ ਰਹੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਕਦੋਂ ਤੱਕ ਦੋਸ਼ੀਆਂ ਨੂੰ ਫੜ ਸਕੇਗੀ ਅਤੇ ਪੀੜਤ ਪਰਿਵਾਰ ਨੂੰ ਇਨਸਾਫ ਦੇਵੇਗੀ।
ਕੀ ਨਾਮ ਜੀ ਆਪਣਾ?
ਮੇਰਾ ਬਲੋਚ ਸਿੰਘ ਨਾਂ ਜੀ, ਪਿੰਡ ਗਮਟਾਲੀ ਆ ਮੇਰਾ।
ਤੇ ਅੱਜ ਕੀ ਗੱਲ ਹੋਈ ਹੈ ਜਿਹੜੀ ਇਹ ਅਹ, ਚੀਮੇ ਵਾਲੇ ਗੇਟ ਦੇ ਉੱਤੇ ਜਿਹੜਾ ਇਹ?
ਚੀਮੇ ਵਾਲੇ ਗੇਟ ਤੇ ਜਿਹੜਾ ਸਾਡੇ ਪਿੰਡ ਦਾ ਮੁੰਡਾ ਮੰਗਾ ਆ ਜੀ, ਚਿੱਟਾ ਵੇਚਦਾ ਉਹ, ਤੇ ਪਲੱਸ ਮੇਰੀ ਕੁੜੀ ਨੂੰ ਕਹਿੰਦਾ ਮੇਰੇ ਨਾਲ ਫਰੈਂਡਸ਼ਿਪ ਕਰ।
ਠੀਕ ਹੈ ਜੀ। ਹੂੰ
ਨਹੀਂ ਨਹੀਂ, ਸ਼ਰੇਆਮ ਕਹਿੰਦਾ, ਔਰ ਨਹੀਂ ਤਾਂ ਮੈਂ ਤੇਰੇ ਪੇ ਨੂੰ ਵੀ ਵੱਢ ਦੇਣਾ, ਤੇਰੇ ਬ੍ਰਦਰ ਨੂੰ ਵੱਢ ਦੇਣਾ, ਮਾਰ ਦੇਣਾ।
ਬਸ ਸ਼- ਸ਼ਰੇਆਮ ਕਹਿੰਦਾ? ਹੂੰ ਹੂੰ ਅੱਛਾ, ਮਤਲਬ ਉਸ ਰੰਜਿਸ਼ ਦੇ ਉਸ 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 ਰੰਜਿਸ਼ ਦੇ ਵਿੱਚ ਵੱਢਿਆ?
ਇਹ ਇਹ ਮੇਰਾ ਬ੍ਰਦਰ ਹੈ ਜਿਹਨੇ ਸੱਟਾਂ ਲੱਗੀਆਂ ਨਾ, ਬ੍ਰਦਰ ਆ ਮੇਰਾ ਜੀ। ਹਾਂਜੀ, ਅਸੀਂ ਇਹਨੂੰ ਘਰੇ ਸਮਝਾਉਣ ਗਏ ਸੀ ਇਹਨਾਂ ਨੂੰ ਵੀ ਤੁਸੀਂ ਬੱਚੇ ਨੂੰ ਆਪਣੇ ਨੂੰ ਸਮਝਾਓ ਵੀ ਇੱਦਾਂ ਨਾ ਕਰੇ, ਸਹੀ ਨਹੀਂ ਲੱਗਦਾ, ਇੱਕ ਪਿੰਡ 'ਚ ਰਹਿੰਦੇ ਵੀ ਠੀਕ ਨਹੀਂ ਲੱਗਦਾ ਇੱਦਾਂ।
ਠੀਕ ਹੈ।
ਲੇਕਿਨ ਸਮਝਿਆ ਨਹੀਂ ਇਹ, ਨਸ਼ਾ ਵੇਚਦਾ, ਚਿੱਟਾ ਵੇਚਦਾ, ਚਿੱਟਾ ਪੀ ਪੂ ਕੇ ਫੇਰ ਬ੍ਰਦਰ ਦੇ ਮੇਰੇ ਦੇ ਸੱਟਾਂ ਮਾਰਤੀਆਂ, ਜ਼ਿਆਦਾ ਮਾਰੀ ਸਿਰ 'ਚ ਸੱਟ ਜ਼ਿਆਦਾ ਲੱਗੀ।
ਠੀਕ ਹੈ। ਤੁਸੀਂ ਇਸ ਸੰਬੰਧ ਵਿੱਚ ਕਦੇ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਨਹੀਂ ਕੀਤੀ?
ਸ਼ਿਕਾਇਤ ਬਹੁਤ ਹੁੰਦੀ, ਕੋਈ ਪੁਲਿਸ ਸ਼ਿਕਾਇਤ ਕੁਛ ਨਹੀਂ ਕਰਦੀ, ਪਰ ਸੁਣ ਹੀ ਨਹੀਂ ਰਿਹਾ ਕੋਈ ਗੱਲਬਾਤ ਜੀ।
ਮਤਲਬ ਪੰਜਾਬ ਪੁਲਿਸ ਵੱਲੋਂ ਕੋਈ ਵੀ ਹੁੰਗਾਰਾ ਨਹੀਂ ਮਿਲਿਆ ਤੁਹਾਨੂੰ?
ਕੋਈ ਕੋਈ ਨਹੀਂ ਗੱਲਬਾਤ। ਆਹ ਦੇਖ ਲਓ, ਆਹ ਤੁਹਾਡੇ ਸਾਹਮਣੇ ਦੇਖ ਲਓ, ਅੰਦਰ ਬ੍ਰਦਰ ਵੱਢਿਆ ਪਿਆ ਜੀ।
ਇਹ ਇਹ ਕਿੰਨੀ ਕੁ ਇੰਜਰੀ ਹੋਈ ਹੈ?
ਇੰਜਰੀ ਕਾਫੀ ਆ ਜੀ, ਚਾਰ ਤਾਂ ਸਿਰ 'ਚ ਹੀ ਆ ਜੀ, ਟੱਕ ਡੂੰਘੇ ਆ।
ਠੀਕ ਹੈ।
ਹਾਂਜੀ, ਬਾਕੀ ਢੂਈ ਦੇ ਵੀ ਆ, ਬਾਹਾਂ ਚੀਚੀ ਨਾਲ, ਚੀਚੀ ਦੇ ਨਾਲ ਦੀ ਉਂਗਲ ਵੱਢਤੀ ਆ ਜੀ।
ਉਹ ਕੱਲਾ ਸੀਗਾ ਕਿ ਨਾਲ ਵੀ ਸੀ?
ਇਕੱਲਾ ਹੀ ਸੀ, ਇਹ ਇਕੱਲਾ ਹੀ ਸੀਗਾ ਜੀ, ਉਹ ਪੰਦਰਾਂ ਵੀਹ ਜਣੇ ਸੀ, ਇੱਕ ਸੀ।
ਉਹ ਵੀਹ ਜਣੇ ਸੀ।
ਹਾਂਜੀ, ਇਹਨਾਂ 'ਚ ਤਿੰਨ ਜਣੇ ਪਛਾਣੇ ਉਹਨੇ, ਮੰਗਾ ਇੱਕ, ਇੱਕ ਰਵੀ, ਇੱਕ ਸੱਚਨ ਕਰਕੇ ਆ ਮੁੰਡਾ ਜੀ।
ਠੀਕ ਹੈ, ਹਾਂਜੀ। ਇਹ ਹੈ ਕਿਹੜੇ ਪਿੰਡ ਤੋਂ ਆ?
ਗਮਟਾਲੀ ਦੇ ਆ ਜੀ, ਸਾਡਾ ਪਿੰਡ ਵੀ ਗਮਟਾਲੀ ਆ ਜੀ, ਗਮਟਾਲੀ ਦੇ ਆ ਤਿੰਨ ਜਣੇ।
ਸਾਰੇ ਇਹ ਸਾਰੇ ਗਮਟਾਲੀ ਦੇ ਹੀ ਆ।
ਹਾਂਜੀ,
ਹੁਣ ਮੰਗ ਕੀ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਕਰਦੇ ਵੀ ਜਿੱਦਾਂ ਉਹਨੇ ਸੱਟ ਮਾਰੀ ਆ, ਉਸ ਦੇ ਹਿਸਾਬ ਨਾਲ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜਦ ਕਿ ਨਸ਼ਾ ਵੇਚਦਾ ਜੀ ਉਹ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਜਸਵਿੰਦਰਪਾਲ ਸਬ ਇੰਸਪੈਕਟਰ ਹੈ।
ਅੱਜ ਤੁਸੀਂ ਨੂਰਮਹਿਲ ਸਿਵਲ ਹਸਪੀਟਲ ਆਏ ਹੋ, ਕੀ ਕਾਰਨ ਬਣਿਆ?
ਇਹਦੇ ਵਿੱਚ ਸਰ ਇੱਦਾਂ ਸੀਗਾ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਫੋਨ ਆਇਆ ਸੀ ਮੁਨਸ਼ੀ ਨੂੰ, ਮੁਨਸ਼ੀ ਨੇ ਸਾਨੂੰ ਚਿੱਟ ਦਿੱਤੀ ਹੈ ਵੀ ਚੀਮਾ ਚੌਂਕ ਦੇ ਵਿੱਚ ਨਾ ਲੜਾਈ ਹੋ ਗਈ ਆ।
ਜੀ। ਜੀ।
ਅਤੇ ਅਸੀਂ ਉਸੇ ਵੇਲੇ ਤੁਰੰਤ ਕਾਰਵਾਈ ਕਰਦੇ ਹੋਏ ਚੀਮਾ ਚੌਂਕ ਪਹੁੰਚੇ ਆ। ਜਦ ਨੂੰ ਇਹਨਾਂ ਦੇ ਕੋਈ ਪੇਰੈਂਟਸ ਮਗਰੋਂ ਆਏ ਆ, ਇਹਨਾਂ ਨੇ ਉਹ ਬੱਚ ਮੁੰਡੇ ਨੂੰ ਤਾਂ ਲੈ ਤਾਂ ਦਾਖਲ ਕਰਾ ਦਿੱਤਾ ਇੱਥੇ ਲਿਆ ਕੇ।
ਜੀ। ਜੀ।
ਮੌਕੇ 'ਤੇ ਅਸੀਂ ਪਹੁੰਚ ਕੇ ਫੋਟੋ ਫਾਟੋ ਖਿੱਚੀ ਅਸੀਂ ਅਤੇ ਐਕਟਿਵਾ ਜਿਹੜੀ ਇਹਦੀ ਸੀਗੀ ਅਸੀਂ ਉਹ ਟਿਕਾਣੇ ਉੱਥੇ ਲਾਈ ਆ ਵੀ ਚਲੋ ਕੋਈ ਲੈ ਨਾ ਜਾਵੇ ਹੋਰ ਕੋਈ।
ਜੀ। ਜੀ।
ਮੁੜ ਕੇ ਅਸੀਂ ਇੱਥੇ ਹਸਪਤਾਲ ਪਹੁੰਚੇ ਆ। ਹਸਪਤਾਲ ਅਸੀਂ ਆ ਕੇ ਡਾਕਟਰ ਸਾਹਿਬ ਤੋਂ ਪਹਿਲਾਂ ਲਿਖਾਇਆ ਵੀ ਇਹਦੇ ਸੱਟਾਂ ਸੁੱਟਾਂ ਲੱਗੀਆਂ। ਮੈਂ ਡਾਕਟਰ ਸਾਹਿਬ ਆਪਣਾ ਉਹ ਰਿਟਨ ਕਾਰਵਾਈ ਕਰਦੇ ਸੀਗੇ ਅਤੇ ਫਿਰ ਮੈਂ ਇਹਨਾਂ ਨੂੰ ਪੇਰੈਂਟਸ ਨੂੰ ਦੇਖਿਆ, ਮੁੰਡੇ ਨੂੰ, ਬਰਿੰਦਰ ਕੁਮਾਰ ਨੂੰ ਦੇਖਿਆ ਤੇ ਇਹਦੇ ਕਾਫੀ ਸੱਟਾਂ ਲੱਗੀਆਂ ਸੀਗੀਆਂ, ਸਿਰ 'ਤੇ ਵੀ ਸੱਟਾਂ ਲੱਗੀਆਂ, ਲੱਤਾਂ ਬਾਹਾਂ 'ਤੇ ਵੀ ਲੱਗੀਆਂ ਆ, ਬਹੁਤ ਸੀਰੀਅਸ ਹੈ ਇਹ।
ਹੂੰ। ਹੂੰ ਹੂੰ
ਤੇ ਹੁਣ ਡਾਕਟਰ ਸਾਹਿਬ ਦੇ ਕੋਲ ਅਸੀਂ ਬਿਆਨ ਲਿ- ਲਿਖਣ ਲਈ, ਫੈਕਟ ਲਿਖਣ ਲਈ ਲਿਖ- ਲਿਖਿਆ ਹੈਗਾ।
ਜੀ।
ਇਹ ਡਾਕਟਰ ਸਾਹਿਬ ਕਹਿੰਦੇ ਵੀ ਅਸੀਂ ਇਹਨਾਂ ਨੂੰ ਪਹਿਲਾਂ ਹੀ ਰੈਫਰ ਕਰ ਚੁੱਕੇ ਹਾਂ ਅ, ਜਲੰਧਰ ਦਾ, ਠੀਕ ਹੈ ਨਾ ਜੀ?
ਠੀਕ ਹੈ ਜੀ।
ਬਸ ਉਸ ਤੋਂ ਬਾਅਦ 'ਚ ਫਿਰ ਅਸੀਂ ਹੁਣ ਆਪਣੀ ਕਾਰਵਾਈ ਲਿਖਾ ਲਈ ਆ। ਅੱਗੇ ਜਿਹੜੀ ਅਸੀਂ ਇਹਨਾਂ ਦੇ ਕੋਈ ਮਾਰਕੁੱਟ ਵਾਲੇ ਬੰ- ਬੰਦੇ ਹੈਗੇ ਆ, ਉਹ ਅਸੀਂ ਪੁੱਛਗਿੱਛ ਕਰਕੇ ਕੋਈ ਬ- ਨਾ ਕਲੀਅਰ ਹੋਏ ਤਾਂ ਨਾ ਵੀ ਕਲੀਅਰ ਕਰਾਂਗੇ, ਅਸੀਂ ਉਹ ਬੰਦੇ ਫੜਾਂਗੇ ਗੁਮਟਾਲੀ ਵਾਲੇ ਜਿਹੜੇ ਹੈਗੇ ਆ।
ਜੀ।
ਠੀਕ ਹੈ ਨਾ ਜੀ? ਇਹ ਗੱਲ।
ਸਰ, ਵੱਢ ਟੁੱਕ ਕਰਨ ਦਾ ਦੱਸਿਆ ਕੋਈ ਕੀ ਕਾਰਨ?
ਬਟ ਉਹ ਕੰਦਾ ਜਿਹੜਾ ਆ ਇਹਨਾਂ ਦਾ ਹੁਣ ਇਹ ਜਦੋਂ ਗਾਂਹ ਜਿੱਦਾਂ ਅ, ਉੱਥੋਂ ਸਿਵਲ ਹਸਪਤਾਲ ਤੋਂ ਬਿਆਨ ਲਿਖਾਂਗੇ ਆਪਾਂ ਨਾ, ਉਹਦੇ ਵਿੱਚ ਕਲੀਅਰ ਹੋ ਜਾਊਗਾ ਵੀ ਕਿਹੜੇ ਕਿਹੜੇ ਹਥਿਆਰ ਸੀ ਜਾਂ ਕਿਹੜੇ ਕਿਹੜੇ ਬੰਦੇ ਸੀਗੇ, ਠੀਕ ਹੈ।
ਅੱਛਾ ਜੀ। ਜੀ ਜੀ ਠੀਕ ਹੈ ਸਰ।
ਹਾਂ,
ਇੱਕ ਸ਼੍ਰੀਮਾਨ ਜੀ, ਇਹ ਆ ਵੀ ਜਿੱਦਾਂ ਹੁਣ ਇਹ ਆ ਰਿਹਾ ਵੀ ਇਹ ਨਸ਼ਾ ਵੇਚਦੇ ਆ, ਤੇ ਉਹਦੇ ਲਈ ਹੁਣ ਕੀ ਕਰ ਰਿਹਾ ਪੁਲਿਸ ਪ੍ਰਸ਼ਾਸਨ?
ਪੁਲਿਸ ਪ੍ਰਸ਼ਾਸਨ ਦਾ ਸਰ ਆਪਾਂ ਰੋਜ਼ ਤੱਕ ਕਾਸੋ ਆਪਰੇਸ਼ਨ ਚਲਾਉਂਦੇ ਹਾਂ।
ਜੀ।
ਸੀਨੀਅਰ ਅਫਸਰਾਂ ਦੇ ਹੁਕਮਾਂ ਦੇ ਮੁਤਾਬਕ ਜਿਹੜਾ ਆਪਾਂ ਇਹ ਜਾਂ ਚਲਾਇਆ ਆ, ਇਹਦੇ ਵਿੱਚ ਆਪਾਂ ਕਾਫੀ ਬੰਦੇ ਫੜਦੇ ਵੀ ਆ ਸਾਰਾ।
ਜੀ।
ਹੁਣ ਇੱਦਾਂ ਵੀ ਪੁਲਿਸ ਦੇ ਵਿੱਚ ਦੇ ਜਿਹੜੇ ਅਫਸਰ ਜੋ ਵੀ ਹੁਕਮ ਕਰਦੇ ਆਪਾਂ ਨੂੰ, ਉਹ ਸਾਰੇ ਆਪਾਂ ਅ, ਉਹਨਾਂ ਦੀ ਪਾਲਣਾ ਕਰਦੇ ਹਾਂ।
ਜੀ। ਤੇ ਜਿਹੜੇ ਮੁਲਾ ਅਹ ਜਿਹੜੇ ਹਾਲੇ ਨਹੀਂ ਵੀ ਵੇਚਣ ਵਾਲੇ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੇ ਵੀ ਸਾਰੇ ਜੇ ਅਸੀਂ ਪਿੰਡ ਪਿੰਡ ਜਾ ਕੇ ਅਸੀਂ ਸਾਰਿਆਂ ਨੂੰ ਇਹ ਆਪਣੇ ਜਿੱਦਾਂ ਵੀ ਕੋਈ ਮੀਟਿੰਗ ਕਰ ਲਈ ਜਾਂ ਸਰਪੰਚਾਂ ਨਾਲ ਆਪਾਂ ਤਾਲਮੇਲ ਕਰ ਲੈਂਦੇ ਹਾਂ, ਉਹਨਾਂ ਨੂੰ ਦੱਸਦੇ ਵੀ ਲੈ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਆਪਣੇ ਤੌਰ 'ਤੇ ਤੁਸੀਂ ਸਮਝਾਓ, ਠੀਕ ਹੈ ਨਾ ਜੀ।
ਜੀ।
ਹੂੰ।
ਪੇਸ਼ੈਂਟ ਦੇ ਜ਼ਿਆਦਾ ਕੱਟ ਸੀਗੇ ਬਾਡੀ ਤੇ ਕਾਫੀ।
ਜੀ।
ਉਹਨਾਂ ਦੀ ਆਪਾਂ ਜੋ ਵੀ ਹੁੰਦੀ ਹੈ ਫਸਟ ਏਡ ਕਰ ਦਿੱਤੀ ਹੈ, ਸਿਊਚਰਿੰਗ ਕਰ ਦਿੱਤੀ ਹੈ, dressing is all done. Patient is now refer to Civil Hospital Jalandhar because ਅੰਦਰ ਕੀ ਸੱਟ ਹੈ ਉਹ ਆਪਾਂ ਇਸ ਟਾਈਮ ਨਹੀਂ ਦੱਸ ਸਕਦੇ, ਉਹਨੂੰ ਐਮਰਜੈਂਸੀ ਦੀ ਲੋੜ ਹੈਗੀ ਹੈ ਇਸ ਟਾਈਮ ਟਰੀਟਮੈਂਟ।
ਹੂੰ। ਉਹਦੇ ਉੱਥੇ ਜਾ ਕੇ ਟੈਸਟ ਹੋਣਗੇ?
ਜੀ ਜੀ ਬਿਲਕੁਲ।
ਠੀਕ।
ਠੀਕ ਹੈ।
ਤੇ ਵੈਸੇ ਠੀਕ ਆ ਪੇਸ਼ੈਂਟ?
ਹਾਂਜੀ, ਕੌਨਸ਼ੀਅਸ ਹੈ ਇਸ ਟਾਈਮ ਤਾਂ ਠੀਕ ਹੈਗਾ, ਬਟ ਆਪਾਂ ਜਿੰਨਾ ਜਲਦੀ ਹੋ ਸਕੇ ਰੈਫਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਇਹਨਾਂ ਨੂੰ ਜਲੰਧਰ ਤੁਸੀਂ ਰੈਫਰ ਕਰੋਗੇ?
ਜੀ ਜੀ।
ਮੰਨ ਲਓ ਕਿ ਕਹਿ ਸਕਦੇ ਕਿ ਸਿਹਤ ਇੰਨੀ ਠੀਕ ਵੀ ਨਹੀਂ ਹੈ ਤੇ
ਹਾਂਜੀ, ਅੰਦਰ ਅੰਦਰੂਨੀ ਸੱਟਾਂ ਕੁਝ ਹੋ ਸਕਦੀਆਂ ਨੇ, ਉਹ ਅੱਗੇ ਇਨਵੈਸਟੀਗੇਸ਼ਨਸ ਹੋਣਗੀਆਂ, ਉਹ ਤੋਂ ਹੀ ਪਤਾ ਲੱਗੇਗਾ ਹੈ ਨਾ।
ਅੰਦਰੂਨੀ। ਠੀਕ।